ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿਸ਼ੇ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਮਨੁੱਖਾਂ ਜਾਂ ਅਭਿਆਸੀਆਂ ਬਾਰੇ ਜਿਨ੍ਹਾਂ ਨੇ ਕਾਫੀ ਸਮਾਂ ਸਿਮਰਨ ਜਪ ਤਾਂ ਕੀਤਾ ਹੁੰਦਾ ਹੈ, ਪਰ ਉਹਨਾਂ ਦੀ ਕੋਈ ਤਰੱਕੀ ਨਹੀਂ ਹੋ ਪਾਉਂਦੀ। ਇਹ ਸਭ ਕੁਝ ਹੋਣ ਦਾ ਕਾਰਨ ਕੀ ਹੁੰਦਾ ਹੈ? ਕਿ ਕਦੇ ਕੋਈ ਤਜਰਬੇ ਵੀ ਨਹੀਂ ਹੁੰਦੇ ਜਾਂ ਕੋਈ ਜ਼ਿੰਦਗੀ ਵਿੱਚ ਬਦਲਾਅ ਵੇਖਣ ਨੂੰ ਨਹੀਂ ਮਿਲਦਾ। ਜੇਕਰ ਘਰ ਵਿੱਚ ਕੋਈ ਦੁੱਖ ਕਲੇਸ਼ ਹੈ ਤਾਂ ਉਹ ਖਤਮ ਹੀ ਨਹੀਂ ਹੁੰਦੇ। ਆਪ ਦਾ ਮਨ ਵੀ ਹਮੇਸ਼ਾ ਸਿਮਰਨ ਜਪ ਕਰਨ ਦੇ ਬਾਅਦ ਵੀ ਜ਼ਿਆਦਾ ਦੁਖੀ ਜਾਂ ਨਕਾਰਾਤਮਕਤਾ ਨਾਲ ਭਰਿਆ ਰਹਿੰਦਾ ਹੈ। ਇਸ ਤਰ੍ਹਾਂ ਦੀਆਂ ਕਈ ਗੱਲਾਂ ਨਾਮ ਜਪ ਅਭਿਆਸੀਆਂ ਨੂੰ ਆਪਣੇ ਅੰਦਰ ਮਹਿਸੂਸ ਹੁੰਦੀਆਂ ਰਹਿੰਦੀਆਂ ਹਨ, ਜਿਨ੍ਹਾਂ ਕਰਕੇ ਕਈ ਵਾਰ ਕ੍ਰੋਧ ਵਿੱਚ ਕਈ ਮਨੁੱਖ ਤਾਂ ਅਭਿਆਸ ਕਰਨਾ ਹੀ ਛੱਡ ਦਿੰਦੇ ਹਨ। ਇੱਥੇ ਹੀ ਫੇਰ ਕਈ ਮਨੁੱਖ ਅਤੇ ਅਭਿਆਸੀ ਸਵਾਲ ਕਰਦੇ ਹਨ ਕਿ ਸਾਡੀ ਤਾਂ ਇੰਨਾ ਸਿਮਰਨ ਜਪ ਕਰਨ ਤੇ ਵੀ ਕੋਈ ਬਦਲਾਅ ਨਹੀਂ ਹੋਇਆ, ਤਰੱਕੀ ਨਹੀਂ ਹੋਈ, ਨਾ ਹੀ ਕੋਈ ਤਜਰਬੇ ਹੋਏ ਹਨ। ਸੰਗਤ ਜੀ, ਜੇਕਰ ਕੋਈ ਅਭਿਆਸੀ ਨਾਮ ਜਪ ਕਰਦਾ ਹੈ ਤਾਂ ਕੋਈ ਤਜਰਬਾ ਨਹੀਂ ਹੁੰਦਾ, ਕੋਈ ਸਹੀ ਬਦਲਾਅ ਜ਼ਿੰਦਗੀ ਵਿੱਚ ਨਹੀਂ ਹੁੰਦੇ ਹਨ, ਤਾਂ ਸੰਗਤ ਜੀ, ਇੱਥੇ ਹੁਣ ਸਾਡੇ ਵੱਲੋਂ ਹੀ ਕੋਈ ਭੁੱਲ ਜਾਂ ਗਲਤੀ ਹੋ ਰਹੀ ਹੁੰਦੀ ਹੈ ਜੋ ਸਾਡੇ ਨਾਲ ਇਹ ਕੁਝ ਹੋ ਰਿਹਾ ਹੁੰਦਾ ਹੈ। ਜਿਵੇਂ ਕਈ ਵਾਰ ਅਸੀਂ ਨਾਮ ਜਪ ਤਾਂ ਬਹੁਤ ਕਰਦੇ ਹਾਂ, ਪਾਠ ਵੀ ਕਰਦੇ ਹਾਂ, ਪਰ ਬਾਅਦ ਵਿੱਚ ਬਹੁਤ ਜ਼ਿਆਦਾ ਨਿੰਦਾ ਕਰਨਾ ਜਾਂ ਦੂਜਿਆਂ ਨੂੰ ਮਾੜਾ ਬੋਲਣਾ, ਗੱਲ-ਗੱਲ ਤੇ ਕ੍ਰੋਧ ਕਰਨਾ, ਆਪਣੇ ਨਾਮ ਜਪ ਕਰਨ ਦਾ ਮਾਣ ਕਰੀ ਜਾਣਾ, ਦੂਜਿਆਂ ਨੂੰ ਨੀਵਾਂ ਸਮਝਣਾ, ਕਮੀਆਂ ਕੱਢਣੀਆਂ, ਨਿਮਰਤਾ ਵਿੱਚ ਨਾ ਰਹਿਣਾ ਜਾਂ ਦੁਨਿਆਵੀ ਗੱਲਾਂ ਵਿੱਚ ਦਿਲਚਸਪੀ ਹੋਣਾ, ਚੁਗਲੀਆਂ ਕਰਨੀਆਂ, ਇਸ ਦੇ ਇਲਾਵਾ ਇਹੋ ਜਿਹੇ ਬਹੁਤ ਹੋਰ ਪਾਪ ਕਰਮ ਹਨ ਜੋ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਹੋ ਜਾਂਦੇ ਹਨ। ਜਿਵੇਂ ਮੋਬਾਈਲ ਜਾਂ ਟੀਵੀ ਵਿੱਚ ਬਹੁਤ ਜ਼ਿਆਦਾ ਰੁੱਝੇ ਰਹਿਣਾ, ਝੂਠ ਬੋਲਣਾ, ਕਿਸੇ ਦੂਜੇ ਦਾ ਦਿਲ ਦੁਖਾਉਣਾ ਜਾਂ ਗਲਤ ਭੋਜਨ ਛਕਣਾ। ਇਹ ਸਭ ਵੀ ਬਹੁਤ ਵੱਡੇ ਪਾਪ ਕਰਮ ਸਾਡੇ ਕੋਲੋਂ ਹੋ ਜਾਂਦੇ ਹਨ, ਜਿਨ੍ਹਾਂ ਕਰਕੇ ਸਾਡੇ ਵੱਲੋਂ ਕੀਤਾ ਸਾਰਾ ਨਾਮ ਜਪ ਵਿਅਰਥ ਹੋ ਜਾਂਦਾ ਹੈ। ਫਿਰ ਜਿਸ ਨਾਲ ਵੀ ਅਸੀਂ ਬੁਰਾ ਕਰਦੇ ਹਾਂ ਤਾਂ ਉਸ ਦੇ ਹਿੱਸੇ ਵਿੱਚ ਸਾਡਾ ਕਮਾਇਆ ਪੁੰਨ ਨਾਮ ਆਪਣੇ ਆਪ ਜਾ ਸਕਦਾ ਹੈ, ਉਸ ਦੇ ਹਿੱਸੇ ਆ ਸਕਦਾ ਹੈ, ਜੋ ਇੱਕ ਅਭਿਆਸੀ ਲਈ ਬਹੁਤ ਹੀ ਦੁਖਦਾਈ ਅਵਸਥਾ ਹੋ ਜਾਂਦੀ ਹੈ। ਸੰਗਤ ਜੀ, ਇੱਥੇ ਹਰ ਅਭਿਆਸੀ ਦੀ ਕੋਸ਼ਿਸ਼ ਇਹੀ ਰਹਿਣੀ ਚਾਹੀਦੀ ਹੈ ਕਿ ਆਪਣੇ ਵੱਲੋਂ ਹਰ ਹੁੰਦੀ ਗਲਤੀ ਜਾਂ ਵਿਕਾਰ ਨੂੰ ਇਕਾਗਰਤਾ ਨਾਲ ਆਪਣੇ ਉੱਪਰ ਹਾਵੀ ਹੋਣ ਤੋਂ ਰੋਕ ਸਕੇ, ਕਿਉਂਕਿ ਸੰਗਤ ਜੀ, ਇਸ ਕਲਯੁਗ ਦੇ ਘੋਰ ਸਮੇਂ ਵਿੱਚ ਨਾਮ ਜਪ ਕਰਨਾ ਜਿੰਨਾ ਔਖਾ ਹੈ, ਓਨਾ ਹੀ ਉਸ ਨਾਮ ਜਪ ਨੂੰ ਸਾਂਭਣਾ ਵੀ ਔਖਾ ਹੈ। ਅਸੀਂ ਆਪ ਹੀ ਉਸ ਮਾਲਕ ਪ੍ਰਭੂ ਪਰਮਾਤਮਾ ਜੀ ਅੱਗੇ ਇਹ ਬੇਨਤੀ ਅਤੇ ਅਰਦਾਸ ਕਰਕੇ ਆਪਣੇ ਉੱਤੇ ਹਾਵੀ ਹੁੰਦੇ ਸਭ ਵਿਕਾਰਾਂ ਅਤੇ ਪਾਪ ਕਰਮਾਂ ਨੂੰ ਰੋਕਣ ਵਿੱਚ ਸਫਲ ਹੋ ਸਕਦੇ ਹਾਂ।
ਕਿਉਂਕਿ ਸੰਗਤ ਜੀ, ਇਸ ਵਿੱਚ ਸਾਡੀ ਮਦਦ ਸਿਰਫ ਅਸੀਂ ਆਪ ਹੀ ਕਰ ਸਕਦੇ ਹਾਂ। ਕਿਉਂਕਿ ਜਦ ਵੀ ਮਨੁੱਖ ਸਿਮਰਨ ਜਪ ਕਰਦਾ ਹੈ ਤਾਂ ਉਸ ਮਨੁੱਖ ਉੱਪਰ ਦੁਨਿਆਵੀ ਵਿਕਾਰ ਅਤੇ ਨਕਾਰਾਤਮਕਤਾ ਹਾਵੀ ਹੋਣ ਲੱਗ ਜਾਂਦੀ ਹੈ, ਜੋ ਸਾਡੇ ਹੀ ਪਿਛਲੇ ਕੁਝ ਪਾਪ ਕਰਮ ਹੁੰਦੇ ਹਨ, ਜੋ ਸਾਡੇ ਨਾਮ ਜਪ ਨੂੰ ਅੱਗੇ ਵਧਣ ਅਤੇ ਸਫਲ ਨਹੀਂ ਹੋਣ ਦਿੰਦੇ। ਇੱਥੇ ਅਭਿਆਸੀ ਨੂੰ ਹੀ ਆਪਣੇ ਪ੍ਰਭੂ ਉੱਤੇ ਭਰੋਸਾ ਰੱਖ ਕੇ, ਆਪਣੇ ਨਾਮ ਜਪ ਉੱਤੇ ਭਰੋਸਾ ਰੱਖ ਕੇ ਅਭਿਆਸ ਵਿੱਚ ਲੱਗੇ ਰਹਿਣਾ ਚਾਹੀਦਾ ਹੈ ਅਤੇ ਇਹਨਾਂ ਪਾਪ ਕਰਮਾਂ ਤੋਂ ਵੱਧ ਤੋਂ ਵੱਧ ਬਚ ਕੇ ਰਹਿਣਾ ਚਾਹੀਦਾ ਹੈ, ਤਾਂ ਜੋ ਤੁਹਾਡੇ ਵੱਲੋਂ ਕੀਤਾ ਗਿਆ ਸਾਰਾ ਨਾਮ ਜਪ ਕਦੇ ਵੀ ਵਿਅਰਥ ਨਹੀਂ ਜਾਵੇਗਾ, ਹਮੇਸ਼ਾ ਸਫਲ ਹੀ ਹੋਵੇਗਾ ਅਤੇ ਕਾਫੀ ਤਰੱਕੀ ਵੀ ਦੇਖਣ ਨੂੰ ਮਿਲੇਗੀ। ਆਸ ਹੈ ਆਪ ਜੀ ਨੂੰ ਅੱਜ ਦੀ ਵੀਡੀਓ ਤੋਂ ਕੁਝ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।